ਉਹ ਕਹਿੰਦਾ ਫਿਰਦਾ, ਇੱਕ ਫੋਨ ਚੱਕ ਲੈਂਦਾ ਆਪਣਾ, ਕਹਿੰਦਾ ਰੋਜ਼ ਮੇਰੇ ਨਾਲ ਸੁਖਬੀਰ ਬਾਦਲ ਗੱਲ ਕਰਦਾ ਹੈ। ਹੂੰ ਆਹੀ ਕਹਿੰਦਾ ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ। ਜਿਹੜਾ ਆਪ ਵਾਲਾ ਕਹਿ ਰਿਹਾ ਐਮਐਲਏ ਹੈ, ਆਪਣਾ ਹਲਕਾ ਇੰਚਾਰਜ ਹੈ ਕਿ ਮੈਂ ਆ ਜਾਣਾ ਵਾਪਸ, ਆਪ ਜਾਣਾ ਵਾਪਸ ਦਾ ਮਤਲਬ ਕੀ ਹੈ? ਉਹਨੂੰ ਪਤਾ ਹੈ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ। ਇਹ ਤਾਂ ਮੰਨ ਲਿਆ ਨਾ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ, ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ। ਦੇਖੋ, ਇਹ ਜਿਹੇ ਲੋਕ ਹੀ ਹੈ ਜਿਹੜੇ ਅਕਾਲੀ ਦਲ ਨੂੰ ਬਦਨਾਮ ਕਰਦੇ ਆ। ਇਹਨਾਂ ਨੇ ਆ ਜਿਹੜੇ ਆਏ ਕਿੱਥੋਂ ਸੀ, ਸਕੂਟਰ ਤੇ ਆਏ ਸੀ ਤੇ ਐਡੀਆਂ ਗੱਡੀਆਂ ਕੋਠੀਆਂ ਬਣਾ ਗਏ। ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਥੋੜਾ ਚੈੱਕ ਕਰ ਲਿਆ ਕਰੋ, ਆ ਜਿਹੜੀ ਜ਼ਿਆਦੀ ਪਾਵਰ ਦਿੱਤੀ ਹੈ ਨਾ, ਮੈਂ ਤਾਂ ਅੱਜ ਕਹਿ ਦੇਣਾ, ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ, ਪੂਰੀ ਜ਼ਿੰਦਗੀ ਨਹੀਂ ਜਿੰਨਾ ਤੱਕ ਮੈਂ ਪ੍ਰਧਾਨ ਹਾਂ, ਮੈਂ ਤਾਂ ਨਹੀਂ ਇਹਨੂੰ ਵੰਡ ਦਿੰਦਾ ਅਕਾਲੀ ਦਲ 'ਚ। ਮੈਂ ਤਾਂ ਇੱਕੋ ਹੀ ਗਨੀਮ ਜੀ ਨੂੰ ਗੱਲ ਕਰਿਆ ਸੀ ਬੈਠਾ ਹੁਣੀ ਕੁਰਸੀ ਤੇ, ਮੈਂ ਕਿਹਾ ਮਜੀਠੀਆ ਸਾਹਿਬ ਨੂੰ ਕਹਿ ਦਿਓ ਕਿਤੇ ਐ ਨਾ ਪਿਘਲ ਪੁਗਲ ਜਾਣ, ਕੋਈ ਗੋਡੇ ਗਾਡੇ ਹੱਥ ਫੜ ਲੇ। ਇਹ ਇਹ ਜਿਹੇ ਬੰਦੇ ਨੂੰ ਪਾਰਟੀ 'ਚ ਨਹੀਂ ਆਉਣਾ ਚਾਹੀਦਾ। ਮੈਂ ਤੈਨੂੰ ਅੱਜ ਦੱਸਾਂ, ਆਹੀ ਲੋਕ ਹੈ ਜਿਨ੍ਹਾਂ ਨੇ ਪਾਰਟੀ ਦਾ ਨਾਂ ਖਰਾਬ ਕੀਤਾ। ਹੁਣ ਤੀਜੀ ਗੱਲ, ਆਹ ਜਿਹੜੇ ਸੋਚਦੇ ਆ, ਆਹ ਤਲਵੀਰ ਸੋਚਦਾ ਕਿ ਮੇਰੇ ਨਾਲ ਪੁਲਿਸ ਹੈ, ਉਹ ਮੇਰੇ ਅੱਗੇ ਜਿਪਸੀ ਲਾ ਲਈ, ਪਿੱਛੇ ਜਿਪਸੀ ਲਾ ਲਈ। ਤਲਬੀਰ ਸਿਆਂ, ਸਾਲ ਬਾਅਦ ਆਹੀ ਜਿਪਸੀ ਵਾਲੇ ਤੂੰ ਨਾਂ ਨੋਟ ਕਰ ਲਈ, ਆਹੀ ਤੈਨੂੰ ਘਰੋਂ ਚੱਕ ਕੇ ਲਿਆਉਣਗੇ। ਮੈਂ ਤੁਹਾਨੂੰ ਫੋਟੋ ਦਿਖਾਊਂਗਾ, ਤੁਸੀਂ ਫੋਟੋ ਖਿੱਚ ਲਿਓ ਆਹੀ ਜਿਪਸੀ ਵਾਲਿਆਂ ਦੇ, ਆਹੀ ਪੁਲਿਸ ਵਾਲਿਆਂ ਦੀ।
ਪਤਾ ਨਹੀਂ ਆਪਣੇ ਆਪ ਨੂੰ ਕਿੱਡਾ ਕੁ ਨਾਡੂ ਖਾਂ ਸਮਝਦਾ ਹੈ। ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਇਹਨਾਂ ਦਾ ਸਤਿਕਾਰ ਕਰਦਾ, ਪਰ ਜਿਹੜੀਆਂ ਇਹ ਗੱਲਾਂ ਜਿਹੜੀਆਂ ਨਜਾਇਜ਼ ਜਿਹੀਆਂ ਕਰਕੇ ਗਏ ਨਾ, ਮੈਨੂੰ ਉਹਨਾਂ ਗੱਲਾਂ ਤੋਂ ਗੁੱਸਾ ਆਇਆ। ਪਹਿਲੀ ਤੇ ਗੱਲ, ਤੁਸੀਂ ਰਹੀ ਖੂਹੀ ਪਾਰਟੀ ਦੇ ਪ੍ਰਧਾਨ ਜੇ, ਹੁਣ ਜੇ ਬੰਦਿਆਂ ਵਾਲੀ ਗੱਲ ਹੈ ਤਾਂ ਹੁਣ ਇਸ ਗੱਲ ਦਾ ਜਵਾਬ ਜ਼ਰੂਰ ਦਿਓ। ਤੁਸੀਂ ਦੱਸੋ, ਮੈਂ ਤੁਹਾਨੂੰ ਫੋਨ ਕਿੱਦਣ ਕੀਤਾ ਜੀ? ਤੁਸੀਂ ਮੈਨੂੰ ਪਿਛਲੇ ਸਾਲ ਫੋਨ ਕੀਤਾ ਕਿ ਮੇਰੀ ਲੜਕੀ ਦੇ ਵਿਆਹ ਤੇ ਆਈਂ, ਤੇ ਮੈਂ ਤੁਹਾਡੀ ਲੜਕੀ ਦੇ ਵਿਆਹ ਤੇ ਗਿਆ ਹਾਂ। ਤੁਹਾਡੀ ਧੀ ਸਾਡੀ ਧੀ 'ਚ ਕੋਈ ਫਰਕ ਨਹੀਂ। ਚਲੋ ਤੁਹਾਨੂੰ ਥੋੜਾ ਜਿਹਾ ਬੋਲਣ 'ਚ ਨਹੀਂ ਬਾਹਲਾ, ਤੁਸੀਂ ਚੰਗਾ ਬੋਲਣ 'ਚ ਵਿਸ਼ਵਾਸ ਨਹੀਂ ਰੱਖਦੇ, ਤਾਂਹੀਓ ਤੇ ਤੁਹਾਨੂੰ ਰੱਬ ਨੇ ਸਜ਼ਾ ਦਿੱਤੀ ਹੈ। ਨਹੀਂ ਤੇ ਦਸ ਸਾਲ ਤੁਹਾਡੀ ਸਰਕਾਰ ਰਹੀ ਹੋਵੇ ਪੰਜਾਬ ਦੇ ਵਿੱਚ ਤੇ ਤੁਹਾਡਾ ਆਹ ਹਸ਼ਰ ਹੋ ਜੇ। ਅੱਜ ਤੁਸੀਂ ਮਜੀਠੇ ਰੈਲੀ ਕਰਨੇ, ਤੁਹਾਡੇ ਕੋਈ ਹਜ਼ਾਰ ਬੰਦਾ ਨਹੀਂ ਇਕੱਠਾ ਹੋਇਆ, ਜਿੱਥੇ ਇੱਥੇ ਦਸ ਦਸ ਹਜ਼ਾਰ ਦੇ ਇਕੱਠ ਹੁੰਦੇ ਰਹੇ। ਤੇ ਬਾਦਲ ਸਾਹਿਬ, ਇਹ ਗੱਲਾਂ ਜਿਹੜੀਆਂ ਨਾ, ਤੁਸੀਂ ਇੱਕ ਜ਼ਿੰਮੇਵਾਰ ਜੇ, ਤੁਸੀਂ ਅੰਮ੍ਰਿਤਧਾਰੀ ਸਿੱਖ ਹੋ, ਤੁਸੀਂ ਝੂਠ ਬੋਲਣ ਲੱਗਿਆ ਪਹਿਲਾਂ ਵੇਖੋ। ਇਹ ਝੂਠ ਤੁਸੀਂ ਬਹੁਤ ਬੋਲਤੇ, ਜਦੋਂ ਬੇਅਦਬੀ ਹੋਈਆਂ ਤੁਸੀਂ ਰੱਜ ਕੇ ਝੂਠ ਬੋਲਿਆ, ਜਦੋਂ ਤਿੰਨ ਸੌ ਅਠਾਈ ਸਰੂਪ ਨਾ ਲੱਭੇ ਤੁਸੀਂ ਰੱਜ ਕੇ ਝੂਠ ਬੋਲਿਆ। ਤੇ ਤੁਹਾਨੂੰ ਲੋਕ ਬੜੀ ਚੰਗੀ ਤਰ੍ਹਾਂ ਜਾਣ ਚੁੱਕੇ ਆ। ਜੇ ਤੁਸੀਂ ਐਡੇ ਇੱਕ ਪੰਥਕ ਪ੍ਰਧਾਨ ਅਖਵਾਉਣ ਵਾਲੇ, ਤੇ ਤੁਸੀਂ ਮੈਨੂੰ ਦੱਸੋ ਤਿੰਨ ਸੌ ਅਠਾਈ ਸਰੂਪਾਂ ਤੇ ਕੀਤਾ ਕੀ ਜੇ? ਸਾਡੀ ਸਰਕਾਰ ਨੇ ਉਹਨਾਂ ਬੰਦਿਆਂ ਦੇ ਖਿਲਾਫ ਪਰਚੇ ਦਰਜ ਕੀਤੇ ਤੇ ਅੱਜ ਲੋਕ ਰਾਤੀ ਮੇਰੇ ਨਾਲ ਇੱਕ ਪਰਿਵਾਰ ਸਰਦਾਰ ਮੱਖਣ ਸਿੰਘ, ਮੈਨੂੰ ਲੱਗਦਾ ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਸਰਦਾਰ ਮੱਖਣ ਸਿੰਘ ਮੱਤੇਵਾਲ ਕੌਣ ਸੀ, ਜੇ ਤੁਸੀਂ ਆਪਣੇ ਆਪ ਨੂੰ ਬਹੁਤ ਵੱਡੇ ਅਕਾਲੀ ਦਲ ਦੇ ਪ੍ਰਧਾਨ ਅਖਵਾਉਂਦੇ ਜੇ। ਉਹਦਾ ਪਰਿਵਾਰ ਬਚਿੱਤਰ ਸਿੰਘ, ਦਲਜੀਤ ਸਿੰਘ ਇਸ ਕਰਕੇ ਮੇਰੇ ਨਾਲ ਸ਼ਾਮਲ ਹੋ ਗਿਆ ਬਈ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡਾ ਦਿਲ ਜਿੱਤ ਲਿਆ ਤਿੰਨ ਸੌ ਅਠਾਈ ਰੁਪਏ ਤੇ। ਤਾਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਰਲ ਕੇ ਸਿੱਟਾਂ ਬਣਾਈ ਗਏ ਤੇ ਰਫਾ ਦਫਾ ਕਰੀ ਗਏ। ਤੁਸੀਂ ਕੀ ਕੀਤਾ ਜੀ? ਦੂਜੀ ਗੱਲ, ਤੁਸੀਂ ਗੱਲ ਕਰਕੇ ਗਏ, ਮੈਨੂੰ ਕਿਹਾ ਜੀ ਇਹ ਸਕੂਟਰ ਤੇ ਆਇਆ ਸੀ। ਮੇਰਾ ਵੀਰ ਵੇਖੋ, ਜਦੋਂ ਤੁਸੀਂ ਵੀ ਜੰਮੇ, ਤੁਸੀਂ ਸਿੱਧਾ ਸਕੂਟਰ ਤੇ ਨਹੀਂ ਜਾਂ ਗੱਡੀ ਤੇ ਜਾਂ ਜਹਾਜ਼ ਤੇ ਨਹੀਂ ਜੰਮੇ, ਜੰਮੇ ਸਾਰੇ ਇਹ ਧਰਤੀ ਤੇ ਹੀ ਆ। ਅਸੀਂ ਧਰਤੀ ਤੋਂ ਪੈਦਾ ਹੋਏ, ਹੌਲੀ ਹੌਲੀ ਕੋਈ ਸਾਈਕਲ ਤੋਂ ਉੱਠਿਆ, ਕੋਈ ਸਕੂਟਰ ਤੇ ਆਇਆ, ਕੋਈ ਟਰੈਕਟਰ ਤੇ ਆਇਆ, ਕੋਈ ਗੱਡੀ ਤੇ ਆਇਆ, ਕੋਈ ਜਹਾਜ਼ਾਂ ਤੇ ਚੜ੍ਹ ਗਿਆ। ਤੇ ਤੁਸੀਂ ਆਪਣੇ ਆਪ ਨੂੰ ਕਿੱਡੇ ਕੁ ਫਾਨੇ ਖਾਂ ਸਮਝਦੇ ਹੋ? ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਕਰਨ ਬਰਾੜ ਦੇ ਨਾਲ ਤੁਸੀਂ ਇਲੈਕਸ਼ਨ ਲੜੀ ਆ, ਤਲਵੀਰ ਸਿੰਘ ਗਿੱਲ ਤੁਹਾਡੀ ਇਲੈਕਸ਼ਨ ਦੇ ਵਿੱਚ ਉੱਥੇ ਸੀਗਾ ਮੁਕਤਸਰ। ਮੈਂ ਤੁਹਾਡੇ ਘਰ ਗਿਆ, ਤੁਹਾਡੇ ਘਰ 'ਚ ਜਿਹੜੇ ਕਮਰੇ 'ਚ ਡਰਾਇੰਗ ਰੂਮ ਦੇ ਵਿੱਚ ਹੀ ਡਾਈਨਿੰਗ ਟੇਬਲ ਲੱਗਾ ਹੁੰਦਾ ਸੀ, ਤੇ ਤੁਹਾਡੀ ਜਿਹੜੀ ਛੱਤ ਨਾ ਏਡੇ ਏਡੇ ਖੇਪੜ ਉੱਤੋਂ ਡਿੱਗੇ ਸੀਗੇ। ਇਹ ਦੋ ਹਜ਼ਾਰ ਚਾਰ ਦੀਆਂ ਗੱਲਾਂ ਕਰਦਾ। ਦੋ ਹਜ਼ਾਰ ਸੱਤ 'ਚ ਤੁਹਾਡੀ ਇਲੈਕਸ਼ਨ ਆ ਗਈ, ਬਾਅਦ 'ਚ ਸਰਕਾਰ ਆ ਗਈ। ਦਸ ਸਾਲ ਤੁਸੀਂ, ਮੈਂ ਕਹਿਣਾ ਨਹੀਂ ਚਾਹੁੰਦਾ, ਜੋ ਤੁਸੀਂ ਲੁੱਟਿਆ ਕੁੱਟਿਆ, ਉਦੋਂ ਬਾਅਦ ਤੁਹਾਡੇ ਬਾਦਲ ਮਹਿਲ ਬਣ ਗਏ, ਤੁਹਾਡੇ ਚੰਡੀਗੜ੍ਹ ਮਹਿਲ ਬਣ ਗਏ, ਤੁਹਾਡੇ ਸੁੱਖ ਵਿਲੇ ਬਣ ਗਏ, ਤੁਹਾਡੀਆਂ ਗੜਗਾਉਂ ਕੋਠੀਆਂ ਪੈ ਗਈਆਂ। ਬਾਦਲ ਸਾਹਿਬ, ਇਹੋ ਜਿਹੀਆਂ ਗੱਲਾਂ ਸੋਚਣ ਤੋਂ ਪਹਿਲਾਂ ਨਾ, ਗੱਲ ਕਰਨ ਤੋਂ ਪਹਿਲਾਂ ਗੱਲ ਸੋਚਿਆ ਕਰੋ ਕਿ ਗੱਲ ਕਿੱਧਰ ਨੂੰ ਜਾਊਗੀ। ਤੁਸੀਂ ਸਾਨੂੰ ਸਕੂਟਰ ਤੇ ਦੱਸਦੇ, ਤੁਸੀਂ ਕੀ ਸੀਗੇ ਪਹਿਲਾਂ? ਤੀਜੀ ਗੱਲ, ਤੁਸੀਂ ਮੈਨੂੰ ਇਹ ਗੱਲ ਕਹੀ ਕਿ ਇਹੋ ਹੀ ਪੁਲਿਸ ਤੈਨੂੰ ਘਰੋਂ ਚੁੱਕ ਕੇ ਲੈ ਕੇ ਜਾਊਗੀ। ਬੱਲੇ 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 ਬੱਲੇ, ਚੁਕਾਉਣਾ ਕਿਹਨੇ ਤੁਸੀਂ? ਨਾ ਤੁਹਾਡੀ ਕਦੇ ਕਿਸੇ ਨੇ ਸੁਣਨੀ, ਨਾ ਤੁਹਾਡਾ ਸਮਾਂ ਆਉਣਾ। ਤੁਸੀਂ ਰੱਬ ਦੇ ਧੱਕੇ ਹੋ, ਤੁਸੀਂ ਰੱਬ ਦੇ ਧੱਕੇ, ਰੱਬ ਦੇ ਧੱਕੇ ਦਾ ਕਦੀ ਸਮਾਂ ਨਹੀਂ ਆਉਂਦਾ। ਲੋਕ ਉਦਾਂ ਕਦੇ ਉਨੀ ਕੀ ਕੋਈ ਕਸਰ ਹੋ ਜੇ ਤਾਂ ਸ਼ਾਇਦ ਸਮਾਂ ਆ ਸਕਦਾ। ਤੇ ਜਿਹੜੀਆਂ ਪੁਲਿਸ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਇੱਕ ਡੀਐਸਪੀ ਨੂੰ ਦਬਕੇ ਮਾਰ ਕੇ ਗਏ ਹੋ, ਤੁਸੀਂ ਇੱਕ ਜਨਾਨੀ ਐਸਐਸਪੀ ਦਾ ਗੱਲ ਗੱਲ ਕੀਤੀ, ਸਾਡੇ ਨਾਲ ਪੰਗੇ ਲੈਂਦੀ। ਤੁਸੀਂ ਅਕਾਲੀ ਦਲ ਦੇ ਪ੍ਰਧਾਨ ਹੋ, ਇੱਕ ਲੇਡੀ ਨੂੰ ਲਫ਼ਜ਼ ਬੋਲਣ ਲੱਗਿਆ ਪਹਿਲਾਂ ਸੋਚ ਲਿਆ ਕਰੋ ਕਿ ਜਨਾਨੀ ਉਹ ਸਾਡੇ ਨਾਲ ਪੰਗੇ ਲੈਂਦੀ, ਇਹ ਗੱਲਾਂ ਸ਼ੋਭਾ ਦਿੰਦੀਆਂ? ਸਾਡੇ ਹਲਕੇ ਦੇ ਵਿੱਚ ਇੱਕ ਜਨਾਨੀ ਐਮਐਲਏ ਆ, ਉਹ ਅਸੀਂ ਉਹਨੂੰ ਭੈਣ ਕਹਿ ਕੇ, ਭਰਜਾਈ ਕਹਿ ਕੇ ਬੋਲਦੇ ਆ। ਅਸੀਂ ਤੇ ਨਹੀਂ ਕਦੀ ਇਹੋ ਜਿਹਾ ਲਫ਼ਜ਼ ਬੋਲਦੇ ਕਿ ਉਹ ਐਂ ਕਰਦੀ, ਉਹ ਜੇ ਕਰਦੀ, ਬਹੁਤ ਕੁਝ ਕਰਦੇ ਆ, ਅਸੀਂ ਤੇ ਨਹੀਂ ਬੋਲਦੇ। ਅਸੀਂ ਇਹਨੇ ਕਿ ਨਹੀਂ ਬਈ, ਲੋਕ ਸਭ ਕੁਝ ਜਾਣਦੇ ਆ। ਬਾਦਲ ਸਾਹਿਬ, ਇਹਨਾਂ ਗੱਲਾਂ ਤੇ ਨਾ ਥੋੜਾ ਜਿਹਾ ਖਾਸ ਖਿਆਲ ਰੱਖਿਆ ਕਰੋ ਕਿ ਬੋਲਣ ਤੋਂ ਪਹਿਲਾਂ ਵਾਚ ਲਿਆ ਕਰੋ। ਰਹੀ ਗੱਲ, ਮੈਂ ਤੁਹਾਨੂੰ ਅੱਜ ਦੱਸ ਦਵਾਂ, ਤਲਵੀਰ ਸਿੰਘ ਗਿੱਲ ਹਲਕਾ ਮਜੀਠਾ ਦੇ ਵਿੱਚ ਫਿਰ ਰਿਹਾ। ਹਲਕਾ ਮਜੀਠਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਦੀ ਹਨੇਰੀ ਆਈ ਆ। ਬਾਦਲ ਸਾਹਿਬ, ਤੁਹਾਡੇ ਤੋਂ ਇਹਦੋਂ ਵੱਡਾ ਤੁਹਾਨੂੰ ਕੋਈ ਲੀਡਰ ਨਹੀਂ ਰਹਿ ਗਿਆ, ਤੁਹਾਡੇ ਤੋਂ ਵੱਡਾ ਤੇ ਇਹਨਾਂ ਤੋਂ ਕੋਲ ਕੋਈ ਲੀਡਰ ਨਹੀਂ। ਤੁਸੀਂ ਆਏ ਹੋ ਅੱਜ, ਆ ਲਓ, ਆ ਜਾਣਾ ਚੌਦਾਂ ਤਰੀਕ ਨੂੰ ਲੋਕਾਂ ਵੋਟਾਂ ਪਾਉਣੀਆਂ, ਸਤਾਰਾਂ ਨੂੰ ਨਤੀਜਾ ਨਾ। ਇਹ ਹੁਣ ਰੱਬ ਦੱਸੂਗਾ ਇਹ ਚਪੇੜ ਤਲਵੀਰ ਸਿੰਘ ਦੇ ਮੂੰਹ ਤੇ ਵੱਜਦੀ ਹੈ ਕਿ ਚਪੇੜ ਸੁਖਬੀਰ ਸਿੰਘ ਬਾਦਲ ਦੇ ਮੂੰਹ ਤੇ ਵੱਜਦੀ ਹੈ। ਤੁਸੀਂ ਸਪੈਸ਼ਲ ਮਜੀਠੇ ਦੇ ਵਿੱਚ ਆਏ, ਹੁਣ ਰੱਬ ਦੱਸੂ। ਰਹੀ ਗੱਲ, ਤੁਸੀਂ ਕਹੇ ਕਹਿੰਦੇ ਜੇ ਕਿ ਮੈਂ ਤਲਵੀਰ ਨੂੰ ਕਦੀ, ਉਹ ਭਰਾਵਾ ਤੇਰੀ ਪਾਰਟੀ ਚ ਆਉਣਾ ਖੇ ਖਾਣਿਆ ਕਿਸੇ ਨੇ, ਤੇਰੀ ਪਾਰਟੀ ਚ ਲੈਣ ਕੀ ਆਊਗਾ? ਤੇਰੀ ਕਿਹੜੀ ਪਾਰਟੀ ਆ? ਤੂੰ ਕਿਹੜੀ ਪਾਰਟੀ ਦੀ ਗੱਲ ਕਰਦਾ? ਤੇਰੀ ਪਾਰਟੀ ਪੂਰਟੀ ਕੋਈ ਨਹੀਂ ਲੱਗੀ, ਤੁਹਾਡੀ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਆ। ਗੁਰੂ ਕਰੇ ਕਿਰਪਾ, ਸਤਾਰਾਂ ਤਰੀਕ ਨੂੰ ਉਹ ਵੀ ਬੰਦ ਹੋਈ ਨਹੀਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।